ਸ਼੍ਰੀ ਚੋਲਾ ਸਾਹਿਬ ਦੇ ਮੇਲੇ ਨੂੰ ਸਮਰਪਿਤ ਅੱਜ ਪਿੰਡ ਸਤਕੋਹਾ ਵਿਖੇ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਚਾਲੀ ਡੋਨਰਾਂ ਨੇ ਆਪਣਾ ਖੂਨ ਦਾਨ ਕੀਤਾ। ਖੂਨਦਾਨ ਕੈਂਪ ਭਾਈ ਕਨ੍ਹਈਆ ਸੇਵਾ ਸੁਸਾਇਟੀ ਅਤੇ ਕਿਸਾਨ ਜਥੇਬੰਦੀ ਦੇ ਸਹਿਯੋਗ ਨਾਲ ਲਗਾਇਆ ਗਿਆ।
ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਚੋਲਾ ਸਾਹਿਬ ਦਾ ਮੇਲਾ, ਗੁਰੂ ਨਾਨਕ ਪਾਤਸ਼ਾਹ ਜੀ ਦਾ ਡੇਰਾ ਬਾਬਾ ਨਾਨਕ ਜੋ ਸੰਗ ਚੱਲਦਾ ਹੈ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ, ਉਹਦੇ ਸਬੰਧ ਦੇ ਵਿੱਚ ਅੱਜ ਲੱਖਾਂ ਹੀ ਸੰਗਤਾਂ ਲੱਖਾਂ ਹੀ ਤਰ੍ਹਾਂ ਦੇ ਲੰਗਰ ਜਿਹੜੇ ਉਹ ਲਾਉਂਦੀਆਂ ਨੇ ਤੇ ਮਨਾ ਰਹੀਆਂ ਨੇ। ਸੋ ਉਸੇ ਤਰ੍ਹਾਂ ਅੱਜ ਸਾਡੀ ਭਾਰਤੀ ਕਿਸਾਨ ਯੂਨੀਅਨ ਦੇ ਵੱਲੋਂ, ਮਾਝਾ ਜ਼ੋਨ ਦੇ ਵੱਲੋਂ ਸਾਨੂੰ ਭਾਈ ਕਨ੍ਹਈਆ ਜੀ ਆਰਗੇਨਾਈਜੇਸ਼ਨ ਕਾਦੀਆਂ ਨੂੰ, ਪੰਜਾਬ ਸਟੇਟ ਬਲੱਡ ਡੋਨੇਸ਼ਨ ਟੀਮ ਨੂੰ ਇੱਕ ਮਹਾਨ ਉਪਰਾਲਾ ਜਿਹੜਾ ਕੀਤਾ ਗਿਆ ਤੇ ਸਾਨੂੰ ਖੂਨਦਾਨ ਕੈਂਪ ਜਿਹੜਾ ਉਹ ਦਿੱਤਾ ਗਿਆ ਖੂਨ ਦਾ, ਕਿਉਂਕਿ ਸਿਆਣਿਆਂ ਨੇ ਕਿਹਾ ਕਿ ਖੂਨ ਜਿਹੜਾ ਹੈ ਉਹ ਨਾਲੀਆਂ 'ਚ ਨਹੀਂ, ਨਾੜੀਆਂ 'ਚ ਵਗਣਾ ਚਾਹੀਦਾ। ਸੋ ਮਨੁੱਖਤਾ ਦੀ ਸੇਵਾ ਦੇ ਲਈ ਪਹਿਲ ਕਦਮੀ ਕਰਦੇ ਹੋਇਆਂ ਅੱਜ ਅਸੀਂ ਪਿੰਡ ਸਤਕੋਹਾ ਵਿਖੇ ਮਹਾਨ ਖੂਨਦਾਨ ਕੈਂਪ ਜਿਹੜਾ ਆ ਆਯੋਜਿਤ ਕੀਤਾ ਆ, ਜਿਹਦੇ ਵਿੱਚ ਅਸੀਂ ਚਾਲੀ ਤੋਂ ਪਲੱਸ ਯੂਨਿਟ ਜਿਹੜੇ ਨੇ ਬਲੱਡ ਦੇ ਉਹ ਕਲੈਕਟ ਕੀਤੇ ਨੇ। ਸੋ ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ ਇਹੀ ਬੇਨਤੀ ਹੈ ਕਿ ਵੱਧ ਚੜ੍ਹ ਕੇ ਖੂਨਦਾਨ ਕਰੋ, ਕਿਉਂਕਿ ਹਰ ਅਠਾਰਾਂ ਸਾਲ ਤੋਂ ਸੱਠ ਸਾਲ ਦੀ ਉਮਰ ਤੱਕ ਤੰਦਰੁਸਤ ਇਨਸਾਨ ਜਿਹੜਾ ਆ ਉਹ ਸਾਲ ਦੇ ਵਿੱਚ ਚਾਰ ਵਾਰੀ ਖੂਨਦਾਨ ਜਿਹੜਾ ਉਹ ਕਰ ਸਕਦਾ ਆ, ਕਿਉਂਕਿ ਤੁਹਾਡਾ ਦਿੱਤਾ ਖੂਨ ਕਿਸੇ ਦੀ ਜ਼ਿੰਦਗੀ ਬਚਾ ਸਕਦਾ। ਸੋ ਆਓ ਖੂਨਦਾਨ ਕਰੀਏ। ਸੰਗ ਦੇ ਮੇਲੇ ਦੇ ਉੱਤੇ, ਚੋਲਾ ਸਾਹਿਬ ਦੇ ਮੇਲੇ ਤੇ ਜਾਂਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ। ਗੁਰੂ ਸਾਹਿਬ ਤੁਹਾਡੇ ਸਾਰਿਆਂ ਦੇ ਘਰਾਂ ਦੇ ਵਿੱਚ ਸੁੱਖ ਸ਼ਾਂਤੀ ਤੇ ਦੇਹ ਅਰੋਗਤਾ ਬਣਾਈ ਰੱਖਣ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਸੰਗਤ ਚੋਲਾ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਡੇਰਾ ਬਾਬਾ ਨਾਨਕ ਵਿਖੇ ਜਾ ਰਹੀ ਹੈ, ਉਸ ਸੰਗਤ ਨੇ ਬੜੀ ਵੱਡੀ ਗਿਣਤੀ ਦੇ ਵਿੱਚ ਅੱਜ ਇੱਥੇ ਜਿਹੜਾ ਖੂਨਦਾਨ ਕੀਤਾ। ਇਹ ਅੱਜ ਦਾ ਜਿਹੜਾ ਖੂਨਦਾਨ ਕੈਂਪ ਸੀ, ਭਾਰਤੀ ਕਿਸਾਨ ਯੂਨੀਅਨ ਮਾਝਾ ਦੀ ਸਮੁੱਚੀ ਟੀਮ ਵੱਲੋਂ ਅਤੇ ਭਾਈ ਕਨ੍ਹਈਆ ਜੀ ਆਰਗੇਨਾਈਜੇਸ਼ਨ ਵੱਲੋਂ ਜਿਹੜਾ ਪ੍ਰਬੰਧ ਕੀਤਾ ਗਿਆ ਸੀ। ਅੱਜ ਇਸ ਵੱਡੀ ਸੇਵਾ ਦੇ ਵਿੱਚ ਜਿਹੜੇ ਜਿਹੜੇ ਵੀਰਾਂ ਨੇ ਯੋਗਦਾਨ ਪਾਇਆ ਖੂਨ ਦੇ ਕੇ, ਉਹਨਾਂ ਦੀ ਬੜੀ ਵੱਡੀ ਸੇਵਾ ਆ। ਉਹਨਾਂ ਵਾਸਤੇ ਅਸੀਂ ਗੁਰੂ ਨਾਨਕ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦੇ ਹਾਂ ਕਿ ਉਹਨਾਂ ਨੂੰ ਤੰਦਰੁਸਤੀ ਦੇ ਅਰੋਗਤਾ ਦਾ ਦਾਨ ਬਖਸ਼ਣ, ਕਿਉਂਕਿ ਇਹਨਾਂ ਦੇ ਦਿੱਤੇ ਹੋਏ ਖੂਨ ਦੇ ਨਾਲ ਹੋ ਸਕਦਾ ਕਿਸੇ ਦੀ ਕੀਮਤੀ ਜਾਨ ਜਿਹੜੀ ਆ ਉਹ ਬਚਾਈ ਜਾ ਸਕੇ। ਇਸ ਕਰਕੇ ਅੱਜ ਜਿੰਨੇ ਵੀ ਵੀਰਾਂ ਨੇ ਖੂਨਦਾਨ ਕੀਤਾ ਹੈ, ਉਹਨਾਂ ਨੂੰ ਬਹੁਤ-ਬਹੁਤ ਵਧਾਈਆਂ ਤੇ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਆਉਣ ਵਾਲੇ ਸਮੇਂ ਦੇ ਵਿੱਚ ਸੰਗਤ ਜਿਹੜੀ ਆ ਉਹ ਸਾਡੇ ਨਾਲ ਇਸੇ ਤਰ੍ਹਾਂ ਸਹਿਯੋਗ ਕਰੇਗੀ। ਸਾਨੂੰ ਬਹੁਤ ਸਾਰੇ ਵੀਰਾਂ ਨੇ ਇੱਥੇ ਇਹ ਗੱਲ ਕਹੀ ਆ ਕਿ ਇਹ ਜਿਹੜਾ ਕੈਂਪ ਆ, ਇਹ ਤੁਸੀਂ ਹਰੇਕ ਸਾਲ ਇੱਥੇ ਜਿਹੜਾ ਉਹ ਲਗਾਇਆ ਕਰੋ। ਅਸੀਂ ਕੋਸ਼ਿਸ਼ ਕਰਾਂਗੇ ਕਿ ਹਰ ਸਾਲ ਇਸੇ ਸਥਾਨ ਤੇ ਅਸੀਂ ਇਹ ਖੂਨਦਾਨ ਕੈਂਪ ਜਿਹੜਾ ਉਹ ਲਗਾਤਾਰ ਜਿਹੜਾ ਲਾਉਣ ਦੀ ਕੋਸ਼ਿਸ਼ ਕਰਾਂਗੇ। ਅੱਜ ਸਾਡੀ ਸਮੁੱਚੀ ਕਿਸਾਨ ਲੀਡਰਸ਼ਿਪ, ਭਾਰਤੀ ਕਿਸਾਨ ਯੂਨੀਅਨ ਦੇ ਜਿੰਨੇ ਵੀ ਵਰਕਰ ਸਾਹਿਬਾਨ, ਸੇਵਾਦਾਰ ਇੱਥੇ ਪਹੁੰਚੇ ਨੇ, ਸਾਰਿਆਂ ਦਾ ਧੰਨਵਾਦ। ਜਿਨ੍ਹਾਂ ਨੇ ਇਸ ਕੈਂਪ ਦੇ ਵਿੱਚ ਖੂਨ ਦਿੱਤਾ ਆ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ। ਸਾਡੇ ਕੋਲ ਜਿਹੜੀ ਡਾਕਟਰਾਂ ਦੀ ਮਾਹਿਰ ਟੀਮ ਆਈ ਹੈ, ਉਹਨਾਂ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਤੇ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਅਸੀਂ ਆਉਣ ਵਾਲੇ ਸਮੇਂ 'ਚ ਵੱਡਾ ਕੈਂਪ ਲਾ ਕੇ ਹੋਰ ਇਸ ਸੇਵਾ ਦੇ ਵਿੱਚ ਵੱਡਾ ਯੋਗਦਾਨ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਸਤਿਕਾਰਯੋਗ ਮੇਰੇ ਵੀਰਾਂ ਵੱਲੋਂ, ਭਾਰਤੀ ਕਿਸਾਨ ਯੂਨੀਅਨ ਦੇ ਨੁਮਾਇੰਦਿਆਂ ਵੱਲੋਂ ਜਿਹੜਾ ਅੱਜ ਦਾ ਇਹ ਖੂਨਦਾਨ ਕੈਂਪ ਲਗਾਇਆ ਗਿਆ, ਇਹਦੇ ਵਿੱਚ ਬੜੀ ਵੱਡੀ ਗਿਣਤੀ ਵਿੱਚ ਜਿਹੜੇ ਸੰਘ ਦੇ ਮੇਲੇ ਤੇ ਸੰਗਤਾਂ ਚੋਲਾ ਸਾਹਿਬ ਦੇ ਦਰਸ਼ਨ ਕਰਨ ਜਾ ਰਹੀਆਂ ਨੇ, ਉਹਨਾਂ ਵਿੱਚੋਂ ਵੀ ਸੰਗਤਾਂ ਨੇ ਖੂਨਦਾਨ ਕੀਤਾ ਹੈ। ਪ੍ਰਬੰਧਕ ਵੀਰਾਂ ਦੇ ਨੇੜਲੇ ਸਾਥੀਆਂ ਨੇ ਵੀ ਖੂਨਦਾਨ ਕੀਤਾ ਹੈ। ਬੜਾ ਸੁਚੱਜਾ ਉਪਰਾਲਾ ਇਹ ਮੇਰੇ ਵੀਰਾਂ ਵੱਲੋਂ ਕੀਤਾ ਗਿਆ, ਸਾਰੇ ਵਧਾਈ ਦੇ ਪਾਤਰ ਨੇ। ਇਹ ਜੋ ਭਾਈ ਕਨ੍ਹਈਆ ਦੇ ਨਾਂ ਦੇ ਉੱਤੇ ਜਿਵੇਂ ਸਰਕਾਰ ਦੀ ਸੰਸਥਾ ਹੈ ਜਾਂ ਕਿਸੇ ਐਨ ਜੀ ਓ ਦੀ ਸੰਸਥਾ ਹੈ ਜੋ ਭਲਾਈ ਦੇ ਕੰਮ ਕਰਦੇ ਨੇ, ਉਹਦੇ ਤੋਂ ਬਿਨਾਂ ਜਿਹੜੀਆਂ ਸਾਡੀਆਂ ਇਹ ਯੂਨੀਅਨ ਜਾਂ ਸਾਡੇ ਪਰਉਪਕਾਰ ਦਾ ਚਿੱਤ ਰੱਖਣ ਵਾਲੇ ਮੇਰੇ ਸਾਥੀ ਜਿਹੜੇ ਨੇ, ਉਹਨਾਂ ਵੱਲੋਂ ਇਹ ਬੜਾ ਸੁਚੱਜਾ ਉਪਰਾਲਾ ਕੀਤਾ ਗਿਆ। ਇਹ ਬਹੁਤ ਹੀ ਸ਼ਲਾਘਾਯੋਗ ਹੈ। ਖਾਸ ਤੌਰ ਤੇ ਧੰਨਵਾਦ ਹੈ ਸਾਡੇ ਰਜਿੰਦਰ ਸਿੰਘ ਜੀ ਜਫਰਵਾਲ, ਜਿਨ੍ਹਾਂ ਨੇ ਭਾਈ ਜਗਜੀਤ ਸਿੰਘ ਜੀ ਕਾਦੀਆਂ ਦੀ ਅਗਵਾਈ ਹੇਠ ਸਮੂਹ ਡਾਕਟਰਾਂ ਦੀ ਟੀਮ ਨੂੰ ਇੱਥੇ ਲਿਆ ਕੇ ਇਹ ਸਾਰੇ ਕੈਂਪ ਨੂੰ ਆਰਗੇਨਾਈਜ਼ ਕੀਤਾ ਤੇ ਖੂਨਦਾਨ ਕੈਂਪ ਜਿਹੜਾ ਉਹ ਲਗਾਇਆ ਗਿਆ। ਬਹੁਤ ਬਹੁਤ ਇਹਨਾਂ ਸਾਰਿਆਂ ਵੀਰਾਂ ਦਾ ਧੰਨਵਾਦ ਹੈ। ਸਾਡੇ ਸਰਪੰਚ ਸਾਹਿਬ ਸਾਡੇ ਨਾਲ ਨੇ ਸਤਵਿੰਦਰ ਸਿੰਘ ਜੀ, ਇਹਨਾਂ ਵੱਲੋਂ ਜੋ ਪ੍ਰਬੰਧ ਹੈ ਇੱਥੇ ਇਸ ਸਥਾਨ ਦੇ ਉੱਤੇ ਉਹ ਕੀਤਾ ਗਿਆ। ਭਾਈ ਅਮਰਵੀਰ ਸਿੰਘ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਚੋਲਾ ਸਾਹਿਬ ਜੀ ਦੇ ਜੋੜ ਮੇਲੇ ਦੇ ਉੱਤੇ ਸੰਗਤਾਂ ਗੁਰੂ ਸਾਹਿਬ ਜੀ ਦੇ ਚੋਲੇ ਦੇ ਦਰਸ਼ਨ ਕਰਨ ਜਾ ਰਹੀਆਂ ਨੇ ਤੇ ਜਿਸ ਵਿੱਚ ਉਪਰਾਲਾ ਕਰਕੇ ਭਾਰਤੀ ਕਿਸਾਨ ਯੂਨੀਅਨ ਮਾਝਾ ਦੇ ਵਰਕਰਾਂ ਵੱਲੋਂ ਤੇ ਭਾਈ ਕਨ੍ਹਈਆ ਜੀ ਆਰਗੇਨਾਈਜੇਸ਼ਨ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ ਸੀ। ਇਹਦੇ ਵਿੱਚ ਬਹੁਤ ਸਾਰੇ ਸੰਗਤਾਂ ਨੇ, ਵਰਕਰਾਂ ਨੇ, ਵੀਰਾਂ ਨੇ, ਸਾਰਿਆਂ ਨੇ ਚੜ੍ਹਦੀ ਕਲਾ ਦੇ ਵਿੱਚ ਖੂਨਦਾਨ ਕੀਤਾ। ਸੋ ਮੇਰੀ ਬੇਨਤੀ ਹੈ ਕਿ ਇਸੇ ਤਰ੍ਹਾਂ ਦੇ ਉਪਰਾਲੇ ਕਰਦੇ ਰਹੋ, ਕਿਉਂਕਿ ਜਿਹੜਾ ਇਹ ਖੂਨ ਹੈ ਕਿਸੇ ਦੀ ਕੀਮਤੀ ਜਾਨ ਬਚਾ ਸਕਦਾ ਹੈ। ਇਹ ਵੀ ਇੱਕ ਭਲੇ ਦੀ ਸੰਸਥਾ ਗੁਰੂ ਭਾਈ ਕਨ੍ਹਈਆ ਜੀ ਵੱਲੋਂ ਚਲਾਈ ਹੋਈ ਸੰਸਥਾ ਹੈ। ਸੋ ਮੈਂ ਬੇਨਤੀ ਕਰਾਂ ਕਿ ਹਰ ਆਉਣ ਵਾਲੀਆਂ ਸੰਗਤਾਂ ਜਿਹੜੀਆਂ ਨੇ ਉਹ ਵੀ ਇਸੇ ਤਰ੍ਹਾਂ ਹਰ ਸਮੇਂ ਦੇ ਸਮੇਂ ਖੂਨਦਾਨ ਆਪਣਾ ਕੈਂਪ ਲਗਾ ਕੇ ਚੜ੍ਹਦੀ ਕਲਾ ਦੇ ਵਿੱਚ ਕਿਸੇ ਦੀ ਜਾਨ ਬਚਾ ਸਕਣ। ਫਤਿਹ ਬੁਲਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।